ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫੇਰ ਦੂਜੇ ਪਾਰਟ ਦੇ ਵਿੱਚ। ਆਪਣਾ ਹਿੱਸਾ ਵਗੈਰਾ ਫਿਟਿੰਗ ਹੋ ਗਿਆ। ਬਾਕੀ ਇਹਦੇ ਸਟੱਡ ਖਰਾਬ ਸੀਗੇ ਆਪਣੇ ਮਡਗਾੜਾਂ ਵਾਲੇ, ਇਹ ਆਪਣੇ ਨਵੇਂ ਲੱਗ ਚੁੱਕੇ। ਫਿਰ ਦੋ ਨੰਬਰ ਗੇਅਰ ਆਪਣਾ ਆ ਗਿਆ। ਫਿਰ ਆਪਣਾ ਆਊਗਾ ਤਿੰਨ ਨੰਬਰ ਗੇਅਰ, ਠੀਕ ਹੈ। ਜੋ ਗਰਾਰੀਆਂ ਵਗੈਰਾ ਸਾਰੀਆਂ ਆਪਾਂ ਹਾਲੈਂਡ ਕੰਪਨੀ ਦੀਆਂ ਯੂਜ਼ ਕਰ ਰਹੇ ਹਾਂ। ਜੋ ਵਾਸ਼ਲਾ ਸਪੇਸਰ, ਜੋ ਆਪਣੀਆਂ ਗੇਅਰ ਦੇ ਵਿੱਚ ਵਾਸ਼ਲਾਂ ਵਗੈਰਾ ਪੈਣੀਆਂ, ਜੋ ਪਿੰਨਾਂ ਪੈਣੀਆਂ, ਰੂਲਰ ਬੈਰਿੰਗ ਪੈਣੇ ਆ, ਗਰਾਰੀਆਂ ਗੇਅਰ ਪੈਣੇ ਆ। ਆ ਤੁਹਾਨੂੰ ਦਿਖਾਉਣਾ ਗੇਅਰ ਕੱਢ ਕੇ, ਇਹ ਵੀ ਹਾਲੈਂਡ ਕੰਪਨੀ ਦਾ। ਦੇਖੋ ਆਹ ਲਓ। ਤੇ ਚਲੋ ਆਪਣੇ ਲੀਵਰ ਟਾਈਟ ਹੋ ਗਏ, ਠੀਕ ਹੈ। ਲੱਗਿਆ ਜੀ ਹੁਣ ਆਪਾਂ ਇਹਦੇ ਵਿੱਚ। ਸੋ ਗੇਅਰ ਆਪਣਾ ਬਣ ਕੇ ਰੈਡੀ ਹੋ ਚੁੱਕਿਆ ਹੈਗਾ ਤੇ ਬਾਕੀ ਥ੍ਰੀ ਸਪੀਡ ਵਾਲਾ ਜਿਹੜਾ ਸਿਸਟਮ ਆ ਸਾਰਾ ਆਪਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫੇਰ ਦੂਜੇ ਪਾਰਟ ਦੇ ਵਿੱਚ। ਤੇ ਅੱਜ ਦੇ ਪਾਰਟ ਦੇ ਵਿੱਚ ਫਿਰ ਉਹੀ ਟਰੈਕਟਰ ਜਿਹੜਾ ਕਿ ਆਪਾਂ ਬਟਾਲੇ ਏਰੀਆ ਦਾ ਕਰ ਰਹੇ ਹਾਂ ਤਿਆਰ, ਤੇ ਲੱਗਿਆ ਦਿਖਾਉਣ ਦਾ ਕੰਮ ਹਨਾ। ਬਾਕੀ ਤੁਹਾਨੂੰ ਕੱਲ ਦਿਖਾਇਆ ਆਪਾਂ ਪਿਨੀਅਨ ਦੀ ਫਿੱਟ ਕੀਤਾ, ਕਰਾਊਨ ਪਿਨੀਅਨ ਫਿੱਟ ਕੀਤਾ, ਸਾਰਾ ਤੁਹਾਨੂੰ ਕੱਲ ਵਾਲੇ ਵਲੌਗ 'ਚ ਦਿਖਾਇਆ, ਸਟਾਰ ਫਿਟਿੰਗ ਕੀਤੀ। ਅੱਜ ਆਪਾਂ ਇਸ ਪਾਰਟ ਦੇ ਵਿੱਚ ਜਿਹੜਾ ਇਹਦਾ ਕਰਾਊਨ ਪਿਨੀਅਨ ਦੀ ਸੈਟਿੰਗ ਬਾਰੇ ਦੱਸਾਂਗੇ ਤੁਹਾਨੂੰ, ਪਿਨੀਅਨ ਦੀ ਸੈਟਿੰਗ ਬਾਰੇ ਦੱਸਾਂਗੇ, ਸਾਰੀ ਤੁਹਾਨੂੰ ਇਸ ਵਲੌਗ ਦੇ ਵਿੱਚ ਦੱਸਾਂਗੇ। ਬਾਕੀ ਬ੍ਰੇਕ ਵਗੈਰਾ ਕਿੱਦਾਂ ਫਿੱਟ ਕਰਨਾ, ਸਾਰਾ ਕੁਝ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਆਓ ਕਰਦੇ ਹਾਂ ਫਿਟਿੰਗ। ਬਾਕੀ ਬਾਲ ਪਿਨੀਅਨ ਸ਼ਾਫਟ ਦਿਖਾ ਦਿਆਂ ਤੁਹਾਨੂੰ, ਉਹਦੇ ਵਿੱਚ ਬੈਰਿੰਗ ਆਪਣੇ ਨਵੇਂ ਫਿੱਟ ਹੋ ਗਏ ਆ। ਇਹ ਬਾਲ ਪਿਨੀਅਨ ਸ਼ਾਫਟਾਂ ਦੇਖੋ, ਇਹਦੇ ਵਿੱਚ ਆਪਣੇ ਜਿਹੜੇ ਬੈਰਿੰਗ ਵਗੈਰਾ ਬਿਲਕੁਲ ਨਵੇਂ ਫਿੱਟ ਹੋ ਚੁੱਕੇ ਆ। ਤੇ ਹੁਣ ਲੱਗਿਆ ਇਹਦੇ ਵਿੱਚ ਰੋਲਰ ਬੈਰਿੰਗ ਫਿੱਟ ਕਰਨ, ਇੱਕ ਜਿਹੜਾ ਨੀਚੇ ਰੋਲਰ ਬੈਰਿੰਗ ਫਿਟਿੰਗ ਹੋਣਾਗਾ ਤੇ ਇੱਕ ਉੱਪਰ ਬੈਰਿੰਗ ਫਿਟਿੰਗ ਹੋਣਾ, ਉਹ ਵੀ ਦਿਖਾ ਦਾਂ ਤੁਹਾਨੂੰ ਮੈਂ। ਕਿੱਥੇ ਰੱਖਤਾ ਬੈਰਿੰਗ? ਨਿੱਕਾ ਜਿਹੜਾ ਲਿਆਈ ਹੈ। ਅੱਛਾ, ਆਹ ਬੈਰਿੰਗ ਫਿੱਟ ਹੋਣਾ ਇੱਕ। ਆਹ ਦੇਖੋ, ਇਹ ਵੀ ਸਵਰਾਜ ਦਾ ਜੈਨੂਅਨ ਆ, ਚੈੱਕ ਕਰੋ, ਸਵਰਾਜ ਦੀ ਪੈਕਿੰਗ ਦੇ ਵਿੱਚ ਹਾਸਲ ਹੋਇਆ ਆਪਾਂ ਨੂੰ। ਇਹ ਵੀ ਜੈਨੂਅਨ ਫਿੱਟ ਹੋਊਗਾ, ਠੀਕ ਹੈ। ਤੇ ਇਹਦੇ ਵਿੱਚ ਆਮ ਲੋਕਲ ਬੈਰਿੰਗ ਵੀ ਆਉਂਦੇ ਆ, ਪਰ ਲੇਕਿਨ ਆਪਣਾ ਮਨ ਜਾ ਨਹੀਂ ਮਿਲਦਾ ਹਨਾ। ਇੱਕ ਇਹਦੇ ਵਿੱਚ ਬੈਰਿੰਗ ਨੀਚੇ ਵੀ ਹੈਗਾ ਗਾ, ਇਹਦੇ ਵਿੱਚ ਫਿਟਿੰਗ ਹੋਣਾ, ਆਹ ਵਾਲਾ ਬੈਰਿੰਗ ਫਿਟਿੰਗ ਹੋਣਾ, ਇੱਕ ਆਹ ਬੈਰਿੰਗ ਫਿੱਟ ਹੋਣਾ, ਕਿਉਂਕਿ ਜਿਹੜਾ ਕਿ ਸਪੋਰਟ ਦਾ ਕੰਮ ਕਰਦਾ ਲੈਂਥ ਵਾਲਾ ਜਿਹੜਾ ਪੈਣਾ ਆਪਣਾ ਬਾਲ ਪਿਨੀਅਨ ਸ਼ਾਫਟ, ਠੀਕ ਹੈ। ਲੱਗਿਆ ਫਿੱਟ ਕਰਨ ਤੇ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ।
ਸੋ ਕਰਾਊਨ ਪਿਨੀਅਨ ਆਪਣਾ ਫਿਟਿੰਗ ਹੋਣ ਤੋਂ ਬਾਅਦ ਤੇ ਆਪਣੇ ਮੇਨ ਜ਼ਰੂਰੀ ਹੁੰਦਾ ਬ੍ਰੇਕਾਂ ਦੀ ਸੈਟਿੰਗ ਕਰਨੀ, ਪਿੱਚ ਦੀ ਸੈਟਿੰਗ ਕਰਨੀ, ਉਹ ਆਪਣੀ ਹੋ ਚੁੱਕੀ ਹੈ। ਹੁਣ ਇਸ ਤੋਂ ਬਾਅਦ ਆਪਾਂ ਬ੍ਰੇਕ ਰਾਊਡਰਿੰਗ, ਬ੍ਰੇਕ ਡਰਮ ਵਾਲੀ ਸੀਲ, ਉਹ ਵੀ ਸਵਰਾਜ ਕੰਪਨੀ ਦੀ ਪਾ ਕੇ ਆਪਾਂ ਲੱਗਿਆ ਫਿੱਟ ਕਰਨਾ, ਠੀਕ ਹੈ। ਆ ਕਰੋ ਚੈੱਕ, ਸੀਲ ਇਹ ਦੂਸਰੋਂ ਟੁਕਦੀ ਹੁੰਦੀ ਹੈ ਉਲਟ ਸਾਈਡ, ਕਿਉਂਕਿ ਸੁੱਕੇ ਬ੍ਰੇਕਾਂ 'ਚ ਦੂਜੇ ਠੁਕਣੀ ਹੁੰਦੀ ਆ ਤੇ ਆਇਲ ਬ੍ਰੇਕ ਦੇ ਵਿੱਚ ਇਦਾਂ ਠੁਕਣੀ। ਤੇ ਚਲੋ ਬਾਕੀ ਜੁੜੇ ਰਹੋ, ਰਲ ਲਾਉਂਦੇ ਆ ਡਰਮ ਆਪਣਾ। ਸੋ ਲੱਗੇ ਆਪਾਂ ਇਹਦੇ ਲੈਦਰ ਵਗੈਰਾ ਫਿਟਿੰਗ ਕਰਨ। ਲੈਦਰ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ, ਜਿਹੜੇ ਸੋਨਾਲੀਕਾ ਪੈਕਿੰਗ ਵਾਲੇ ਆਪਾਂ ਵਰਤ ਰਹੇ ਹਾਂ। ਬੋਲਟ ਇੱਧਰਲੇ ਆਪਣੇ ਓਕੇ ਹੋ ਗਏ ਤੇ ਜਿਹੜਾ ਆਪਣਾ ਬ੍ਰੇਕ ਬੂਟ ਸੀਗਾ ਇਹ ਵੀ ਨਵਾਂ ਪਾਤਾ, ਠੀਕ ਹੈ। ਤੇ ਲੱਗਿਆ ਆਪਾਂ ਬ੍ਰੇਕ ਫਿਟਿੰਗ ਕਰਨ। Let us crack. ਸੋ ਦੋਸਤੋ ਆਪਣੇ ਬ੍ਰੇਕਾਂ ਦੀ ਫਿਟਿੰਗ ਹੋ ਚੁੱਕੀ ਹੈ ਤੇ ਬਾਕੀ ਕਰਾਊਨ ਪਿਨੀਅਨ ਤਾਂ ਤੁਹਾਨੂੰ ਪਤਾ ਪਹਿਲਾਂ ਆਪਾਂ ਫਿੱਟ ਕਰ ਹੀ ਦਿੱਤਾ ਸੀਗਾ। ਇਧਰਲੇ ਬ੍ਰੇਕ ਦੀ ਵੀ ਆਪਣੀ ਫਿਟਿੰਗ ਓਕੇ ਦੀ ਰਿਪੋਰਟ ਹੋ ਗਈ। ਪਿੱਚ ਵਗੈਰਾ ਓਕੇ ਕਰਤੀ ਆਪਾਂ ਇਹਦੀ, ਕੋਈ ਐ ਸਮੂਥ ਘੁੰਮਦਾ ਆਪਣਾ, ਕੋਈ ਕਿਸੇ ਪਾਸੋਂ ਆਵਾਜ਼ ਨਹੀਂ। ਤੇ ਇਧਰ ਐਕਸਲਾਂ ਦੇ ਬੈਰਿੰਗ ਆਪਣੇ ਫਿਟਿੰਗ ਹੋਈ ਜਾਂਦੇ ਨਵੇਂ, ਕਿਉਂਕਿ ਮੁੜ ਕੇ ਹੱਥ ਨਹੀਂ ਪੈਂਦਾ ਯਾਰ ਜਦੋਂ ਕਈ ਵਾਰੀ ਮਿੱਟੀ ਮੁੱਟੀ ਨਿਕਲਦੀ ਨਹੀਂ ਵਿੱਚੋਂ। ਤੇ ਇਧਰ ਤੁਸੀਂ ਦੇਖ ਰਹੇ ਹੋ ਆਪਣਾ ਹਿੱਸਾ ਵਗੈਰਾ ਫਿਟਿੰਗ ਹੋ ਗਿਆ। ਬਾਕੀ ਇਹਦੇ ਸਟੱਡ ਖਰਾਬ ਸੀਗੇ ਆਪਣੇ ਮਡਗਾੜਾਂ ਵਾਲੇ, ਇਹ ਆਪਣੇ ਨਵੇਂ ਲੱਗ ਚੁੱਕੇ ਆ, ਠੀਕ ਹੈ। ਬੁੱਲ ਗੇਅਰ, ਬੁੱਲ ਪਿਨੀਅਨ ਸ਼ਾਫਟਾਂ, ਕਰਾਊਨ ਪਿਨੀਅਨ, ਸਟਾਰ ਸਟਾਰ ਵਾਲਾ ਚਮਟਾ ਤੇ ਸਾਰੇ ਬੈਰਿੰਗ ਇਹ ਨਵੇਂ ਪੈ ਚੁੱਕੇ ਆ, ਠੀਕ ਹੈ। ਤੇ ਬਾਕੀ ਕਰੀਏ ਨਾ ਫਿਟਿੰਗ ਤੇ ਜੁੜੇ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਤੇ ਬਾਕੀ ਕਰਦੇ ਕੰਮ ਇਹਦਾ।
ਸੋ ਆਪਣੇ ਛਤਰੀ ਵਗੈਰਾ ਫਿਟਿੰਗ ਹੋ ਗਈ ਤੇ ਮਡਗਾਰਡ ਵੀ ਆਪਾਂ ਫਿਟਿੰਗ ਕਰ ਲਈ ਤੇ ਕਰਦੇ ਫੁੱਲ ਟਾਈਟ ਆਪਾਂ। ਸੋ ਦੋਸਤੋ, ਟਾਇਰ ਆਪਣਾ ਇਧਰਲਾ ਫਿਟਿੰਗ ਹੋ ਗਿਆ ਤੇ ਲੱਗਿਆ ਹੁਣ ਟਾਇਰ ਆਪਾਂ ਆਹ ਵਾਲਾ ਲਾਉਣ ਕਰ ਨੇੜੇ, ਤੇ ਟਾਇਰ ਲਾ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਲਿਫਟ ਟਾਪਾ ਫਿੱਟ ਕਰਾਂਗੇ, ਹਨਾ। ਲਿਫਟ ਆਪਾਂ ਫਿੱਟ ਕਰਨ ਤੋਂ ਬਾਅਦ ਫਿਰ ਆਪਾਂ ਇਹਦਾ ਗੇਅਰ ਬਾਕਸ ਤੇ ਕਲੱਚ ਅਸੈਂਬਲ ਕਰਾਂਗੇ, ਠੀਕ ਹੈ। ਲਓ ਜੀ, ਬਾਕੀ ਟਾਇਰ ਆਪਾਂ ਲਾਉਨੇ ਆ ਇੱਧਰਲਾ। ਬਾਕੀ ਫਿਟਿੰਗ ਆਪਣੀ ਓਕੇ ਦੀ ਰਿਪੋਰਟ ਹੋ ਗਈ ਆ। ਇਧਰੋਂ ਆਪਾਂ ਢੱਕਤਾ ਸੀਗਾ ਕਿਉਂਕਿ ਜਦੋਂ ਆਪਾਂ ਟਾਇਰ ਵਗੈਰਾ ਬੁਲਟ ਕੱਸਦਾ, ਡਸਟ ਨਾ ਝੜਦੀ ਆ ਉੱਪਰ, ਹਨਾ, ਤੇ ਜਿਹਦੇ ਕਾਰਨ ਕਰਕੇ ਫਿਰ ਆਪਾਂ ਇਹ ਇਥੋਂ ਢੱਕਤਾ ਸੀ ਚੰਗੀ ਤਰ੍ਹਾਂ। ਤੇ ਬਾਕੀ ਪੈਡਲ ਸ਼ਾਫਟ ਆਪਾਂ ਨਵੀਂ ਪਾਤੀ ਤੇ ਬੁਸ਼ ਇਹਦੇ ਪਿੱਤਲ ਦੇ ਆਪਾਂ ਨਵੇਂ ਫਿੱਟ ਕਰਾਏ, ਠੀਕ ਹੈ, ਕੰਪਨੀ ਦੇ। ਲਓ ਜੀ, ਪਹਿਲਾਂ ਕਿਉਂਕਿ ਪਲਾਸਟਿਕ ਦੇ ਬੁਸ਼ ਸੀ ਇਹਦੇ ਵਿੱਚ। ਮੂਹਰ ਦੀ ਚੱਕ ਨਾ ਜਾ ਕੇ, ਮੂਹਰ ਦੀ ਚੱਕ ਲੈ, ਇੱਧਰ ਨਹੀਂ ਚੱਕਿਆ ਜਾਣਾ। ਲਓ ਜੀ, ਸੋ ਆਪਣਾ ਇੱਕ ਪੈਡਲ ਫਿਟਿੰਗ ਹੋ ਗਿਆ ਤੇ ਲੱਗਿਆ ਦੂਜਾ ਪੈਡਲ ਫਿੱਟ ਕਰਨ। ਬਾਕੀ ਇਹਦੇ ਵਿੱਚ ਨਮਦੇ ਵਗੈਰਾ ਆਪਾਂ ਜਿਹੜੇ ਕੰਪਨੀ ਵੱਲੋਂ ਆਉਂਦੇ ਆ ਤੇ ਕਰ ਲਏ ਸੀ ਫਿੱਟ ਆਪਾਂ। ਲਓ ਜੀ, ਕਰਦੇ ਆ ਪੈਡਲ ਫਿੱਟ। ਤੇ ਇਧਰ ਲਿਫਟ ਕਵਰ ਦਾ ਜਿਹੜਾ ਜੈਨ ਆ, ਇਹ ਵੀ ਆਪਾਂ ਨਵਾਂ ਪਾਵਾਂਗੇ, ਬਾਕੀ ਵਾਸ਼ ਕਰਕੇ ਚੰਗੀ ਤਰ੍ਹਾਂ। ਸੋ ਦੋਸਤੋ, ਆਪਣਾ ਪੈਡਲ ਸ਼ਾਫਟ ਪਾਉਣ ਤੋਂ ਬਾਅਦ ਫਿਰ ਆਪਾਂ ਲੱਗੇ ਸੀ ਇੱਧਰ ਥ੍ਰੀ ਸਪੀਡ ਗੇਅਰ ਦੀ ਵੀ ਫਿਟਿੰਗ ਕਰਨ ਨਾਲ ਨਾਲ। ਤੇ ਜਿਹੜਾ ਥ੍ਰੀ ਸਪੀਡ ਦੇ ਵਿੱਚ ਆਪਾਂ ਸਮਾਨ ਯੂਜ਼ ਕੀਤਾ ਇਹਦਾ, ਉਹ ਆਪਾਂ ਹਾਲੈਂਡ ਕੰਪਨੀ ਦਾ ਯੂਜ਼ ਕੀਤਾ। ਜੋ ਗਰਾਰੀਆਂ ਵਗੈਰਾ ਆ ਦੇਖੋ, ਜੋ ਗਰਾਰੀਆਂ ਵਗੈਰਾ ਸਾਰੀਆਂ ਆਪਾਂ ਹਾਲੈਂਡ ਕੰਪਨੀ ਦੀਆਂ ਯੂਜ਼ ਕਰ ਰਹੇ ਹਾਂ। ਜੋ ਵਾਸ਼ਲਾਂ ਸਪੇਸਰ, ਜੋ ਆਪਣੀਆਂ ਗੇਅਰ ਦੇ ਵਿੱਚ ਵਾਸ਼ਲਾਂ ਵਗੈਰਾ ਪੈਣੀਆਂ, ਜੋ ਪਿੰਨਾਂ ਪੈਣੀਆਂ, ਰੂਲਰ ਬੈਰਿੰਗ ਪੈਣੇ ਆ, ਗਰਾਰੀਆਂ ਗੇਅਰ ਪੈਣੇ ਆ। ਆ ਤੁਹਾਨੂੰ ਦਿਖਾਉਣਾ ਗੇਅਰ ਕੱਢ ਕੇ, ਇਹ ਵੀ ਹਾਲੈਂਡ ਕੰਪਨੀ ਦਾ। ਦੇਖੋ ਆਹ ਲਓ, ਸਾਰੇ ਪੈਕਿੰਗ ਦੇ ਵਿੱਚ ਹਾਲੈਂਡ ਦੇ ਵਿੱਚ। ਬਾਕੀ ਗਰਾਰੀ ਦੇ ਉੱਪਰ ਵੀ ਲਿਖਿਆ ਹੋਊਗਾ ਸੀ ਐਨ ਐਚ। ਆ ਦੇਖੋ, ਕਿਉਂਕਿ ਕੰਪਨੀ ਦਾ ਪਾਰਟ ਹੀ ਤੁਹਾਡੇ ਟਰੈਕਟਰ ਦੇ ਵਿੱਚ ਲੰਬਾ ਟਾਈਮ ਟਿਕਾਊ ਚੱਲਦਾ, ਦੇਸੀ ਪਾਰਟ ਨੇ ਨਹੀਂ ਚੱਲਣਾ। ਜਿਹਦੀ ਕਿ ਕੋਸਟ ਲਿਸਟ ਆ ਵੇਖੋ, ਇੱਕ ਹਜ਼ਾਰ ਛਿਆਨਵੇਂ ਇੱਕ ਗਰਾਰੀ ਦੀ ਆ, ਤਿੰਨ ਹਜ਼ਾਰ ਦੀਆਂ ਗਰਾਰੀਆਂ ਆ। ਯੂਨਿਟ ਜਿਹਦੀ ਕੋਸਟ ਲਿਸਟ ਆ ਬਾਹਠ ਸੌ ਰੁਪਈਆ। ਇੱਧਰ ਰੋਲਰ ਵਗੈਰਾ ਛੇ ਸੌ ਬਾਰਾਂ ਦੀਆਂ ਵਾਹਿਲਾਂ। ਐ ਅੱਡ ਅੱਡ ਪਾਰਟ ਦਾ ਜਿਹੜਾ ਰੇਟ ਆ ਤੁਹਾਨੂੰ ਪਤਾਗਾ ਮਹਿੰਗਾ ਪੈਂਦਾ ਹਨਾ, ਜਿਸ ਕਾਰਨ ਕਰਕੇ ਜਿਹੜਾ ਥ੍ਰੀ ਸਪੀਡ ਦਾ ਜਿਹੜਾ ਰੇਟ ਆਪਣਾ ਥੋੜਾ ਜਿਹਾ ਕੋਸਟਲੀ ਪੈ ਜਾਂਦਾ ਆ। ਯੂਨਿਟ ਵਗੈਰਾ ਇਹ ਵੀ ਸਾਰਾ ਕੰਪਨੀ ਦਾ, ਇਹਦੇ ਉੱਪਰ ਵੀ ਲਿਖਿਆ ਹੋਇਆ ਦੇਖੋ ਸੀ ਐਨ ਐਚ, ਠੀਕ ਹੈ, ਮੋਹਰ ਲੱਗੀ ਹੋਈ। ਤੇ ਸੋ ਲੱਗਿਆ ਫਿਟਿੰਗ ਕਰਨ, ਫਿੱਟ ਕਰਕੇ ਤੇ ਫਿਰ ਤੁਹਾਨੂੰ ਗੇਅਰ ਦਾ ਵੀ ਦਿਖਾਉਣਾ ਸਿਸਟਮ, ਠੀਕ ਹੈ। ਬਾਕੀ ਗਰਾਰੀਆਂ ਵਗੈਰਾ ਆਪਣਾ ਯੂਨਿਟ ਦੇ ਵਿੱਚ ਫਿਟਿੰਗ ਹੋ ਗਈਆਂ ਆ, ਕਰੋ ਚੈੱਕ। ਜੈਨੂਅਨ ਗਰਾਰੀਆਂ ਜਿਹੜੀਆਂ ਯੂਨਿਟ ਦੇ ਵਿੱਚ ਫਿਟਿੰਗ ਕਰਤੀਆਂ ਆਪਾਂ, ਤੇ ਬਾਕੀ ਲੀਵਰ ਵਗੈਰਾ ਬਣਾ ਰਹੇ ਆ ਆਪਾਂ ਇਹਦਾ ਤੇ ਕਰੀ ਜਾਂਦੇ ਫਿਟਿੰਗ, ਠੀਕ ਹੈ। ਬਾਕੀ ਦਿਖਾਵਾਂਗੇ ਤੁਹਾਨੂੰ ਪ੍ਰੋਪਰ ਫਿਟਿੰਗ ਕਰ। ਲਿਫਟ ਕਵਰ ਆਪਾਂ ਸੱਜਣੋਂ ਵਾਸ਼ ਕਰਤਾ ਸੀਗਾ ਤੇ ਇਧਰੋਂ ਲੀਵਰ ਆਪਾਂ ਤਾਂ ਖੋਲੇ ਸੀ ਕਿਉਂਕਿ ਨਾ ਲੀਵਰਾਂ ਦੇ ਵਿੱਚ ਲੀਕੇਜ ਸੀ ਥੋੜੀ ਜੀ। ਤੇ ਲੀਕੇਜ ਕਿਹੜੀ ਵਜ੍ਹਾ ਸੀਗੀ, ਉਹਦਾ ਕਾਰਨ ਇਹ ਆ ਵੀ ਇਹਦੇ ਰਬੜ ਰਿੰਗ ਜਿਹੜੇ ਉਹ ਸੁੱਕ ਜਾਂਦੇ ਆ ਨਾ ਸਿਆਲਾਂ ਦੇ ਵਿੱਚ, ਆ ਰਬੜ ਰਿੰਗ ਖਰਾਬ ਸੀਗੇ। ਤੇ ਇਹ ਰਬੜ ਰਿੰਗ ਆਪਾਂ ਪਾਉਣ ਦੇ ਲਈ ਫਿਰ ਆਪਾਂ ਇਹਦਾ ਲੀਵਰ ਇਕੱਲੇ ਖੋਲ੍ਹਿਆ, ਕਿਉਂਕਿ ਬਾਕੀ ਦਾ ਓਕੇ ਸੀ ਲਿਫਟ ਨਾ, ਓਕੇ, ਬਾਕੀ ਲਿਫਟ ਦੀ ਲੀਕੇਜ ਕੋਈ ਨਹੀਂ ਸੀ ਤੇ ਸਿਰਫ ਲੀਵਰਾਂ ਦੀ ਲੀਕੇਜ ਸੀ। ਇੱਕ ਲੀਵਰ ਇਹਦੇ ਟਾਈਟ ਕਰਨੇ ਸੀ ਆਪਾਂ। ਤੇ ਸੋ ਇਧਰੋਂ ਲਗਭਗ ਆਪਣੀ ਫਿਟਿੰਗ ਹੋ ਚੁੱਕੀ ਆ ਤੇ ਹੁਣ ਥ੍ਰੀ ਸਪੀਡ ਦੀ ਆਪਾਂ ਸੈਟਿੰਗ ਕਰ ਰਹੇ ਆ। ਬਾਕੀ ਇਹਦੇ ਵਿੱਚ ਗੇਅਰ ਦੀ ਇੱਕ ਸ਼ਾਫਟ ਖਰਾਬ ਸੀਗੀ, ਆਹ ਵਾਲੀ ਆਹ ਵਾਲੀ ਗੇਅਰ ਦੀ ਸ਼ਾਫਟ ਖਰਾਬ ਸੀਗੀ। ਖਰਾਬ ਇਹਦਾ ਕੀ ਹੋ ਜਾਂਦਾ ਆਹ ਤੁਹਾਨੂੰ ਦਿਖਾਉਣਾ ਮੈਂ। ਇਹਦੇ ਵਿੱਚ ਨਾ ਦੰਦੇ ਆ ਜਿਹੜੇ ਇਹ ਟੇਪਰ ਹੋ ਗਏ। ਕਹਿਣ ਦਾ ਮਤਲਬ ਇਹਦੇ ਨਾਲ ਹੁਣ ਤੁਹਾਡਾ ਗੇਅਰ ਨਿਕਲਣ ਲੱਗ ਪੈਣਾ ਸੀ ਹਾਈ ਵਾਲਾ, ਜੇ ਆਪਾਂ ਇਹ ਸ਼ਾਫਟ ਨਾ ਬਦਲਦੇ। ਤੇ ਜਿਸ ਕਾਰਨ ਕਰਕੇ ਸ਼ਾਫਟ ਇਹ ਨਵੀਂ ਕੰਪਨੀ ਦੀ ਆਪਾਂ ਨੂੰ ਏਜੰਸੀ ਦੇ ਵਿੱਚੋਂ ਨਹੀਂ ਮਿਲੀ, ਤੇ ਜਿਸ ਕਾਰਨ ਕਰਕੇ ਆਪਾਂ ਸ਼ਾਫਟ ਜਿਹੜੀ ਇਹ ਟਰੈਕਟਰ ਚੋਂ ਕਢਵਾ ਕੇ ਲਿਆਏ ਆ। ਇਹ ਵੀ ਸ਼ਾਫਟ ਓਰੀਜਨਲ ਆ, ਮਾਰਕਿੰਗ ਇਹ ਤੇ ਲੱਗੀ ਹੈ ਕਲਰ ਦੀ, ਆਹ ਤੁਹਾਨੂੰ ਦਿਖਾਉਣਾ ਮੈਂ। ਆਹ ਵੇਖੋ, ਆਹ ਕਲਰ ਦਾ ਮਾਰਕਿੰਗ ਲੱਗਿਆ ਵਾ ਇਹਦਾ। ਇਹ ਕੰਪਨੀ ਦੀ ਸ਼ਾਫਟ ਲੈ ਕੇ ਆਏ ਆ ਆਪਾਂ ਪੁਰਾਣੀ ਲੱਭ ਕੇ, ਤੇ ਜਿਹੜੀ ਕਿ ਆਪਾਂ ਇਹ ਫਿੱਟ ਕਰਾਂਗੇ ਪੁਰਾਣੀ, ਕਿਉਂਕਿ ਨਵੀਂ ਮਿਲ ਜਾਂਦੀ ਤਾਂ ਫਿਰ ਆਪਾਂ ਸ਼ਾਫਟ ਨਵੀਂ ਪਾ ਦੇਣੀ ਸੀ। ਤੇ ਇਹਦੇ ਦੰਦੇ ਬਿਲਕੁਲ ਸਹੀ ਆ, ਦੇਖੋ ਇਹਦੇ ਦੰਦੇ ਬਿਲਕੁਲ ਓਕੇ ਆ, ਤੇ ਜਿਸ ਕਾਰਨ ਕਰਕੇ ਸ਼ਾਫਟ ਆਪਾਂ ਆਹ ਯੂਜ਼ ਕਰਾਂਗੇ ਪੁਰਾਣੀ। ਤੇ ਕਿਉਂਕਿ ਆਹ ਸ਼ਾਫਟ ਬਾਈ ਦੀ ਜ਼ਿਆਦਾ ਖਰਾਬ ਹੋਣ ਦੀ ਵਜ੍ਹਾ ਸੀਗੀ, ਤੇ ਇੱਥੇ ਸ਼ਾਫਟ ਦੇਸੀ ਮਿਲਦੀ ਸੀ, ਪਰ ਲੇਕਿਨ ਆਪਾਂ ਤੁਹਾਨੂੰ ਪਤਾ ਦੇਸੀ ਪਾਰਟ ਟਰੈਕਟਰ ਦੇ ਵਿੱਚ ਨਹੀਂ ਯੂਜ਼ ਕਰਦੇ, ਜਿਸ ਕਾਰਨ ਕਰਕੇ ਆਪਾਂ ਪੁਰਾਣੀ ਲੱਭ ਕੇ ਲਿਆਂਦੀ ਹੈ ਤੇ ਪੁਰਾਣੀ ਯੂਜ਼ ਕਰਾਂਗੇ। ਕਿਉਂਕਿ ਸਾਡਾ ਦਿਖਾਉਣ ਦਾ ਮਤਲਬ ਇਹ ਆ ਕਿਉਂਕਿ ਆਪਾਂ ਸਾਫ਼ ਸੁਥਰਾ ਕੰਮ ਕਰਦੇ ਹਾਂ ਹਨਾ। ਜੇ ਮੰਨ ਲਓ ਬਾਈ ਨੂੰ ਨਵੀਂ ਕਹਿ ਕੇ ਪਾ ਦਿੰਦੇ, ਬਾਈ ਨੇ ਕਿਹੜਾ ਖੋਲ ਕੇ ਦੇਖਣਾ ਸੀ, ਪਰ ਨਹੀਂ, ਇਦਾਂ ਦਾ ਅਸੀਂ ਕੰਮ ਨਹੀਂ ਕਰਦੇ। ਆਪਾਂ ਨਾਲ ਸਾਫ਼ ਸੁਥਰਾ ਕੰਮ ਆ। ਜੇ ਤੁਹਾਡੀ ਚੀਜ਼ ਟਰੈਕਟਰ ਦੇ ਵਿੱਚ ਪੁਰਾਣੀ ਪਾ ਰਹੇ ਆ ਤੇ ਪੁਰਾਣੀ ਹੀ ਦੱਸਾਂਗੇ, ਉਹਨੂੰ ਨਵੀਂ ਬਣਾ ਕੇ ਨਹੀਂ ਅਸੀਂ ਕੰਮ ਕਰਦੇ ਹਨਾ। ਤੇ ਥ੍ਰੀ ਸਪੀਡ ਦੀ ਫਿਟਿੰਗ ਲੱਗਿਆ ਕਰਨ ਆਪਾਂ। ਬਾਕੀ ਗੇਅਰ ਆਪਾਂ ਹਾਂਡੀ ਨਾਲ ਚੜਾਉਂਦੇ ਹਾਂ ਖਾਲੀ ਸ਼ਾਫਟ ਪਾ ਕੇ, ਠੀਕ ਹੈ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਆਪਣੀ ਫਿਟਿੰਗ ਚੱਲੀ ਜਾਂਦੀ ਹੈ। ਆਪਣਾ ਥ੍ਰੀ ਸਪੀਡ ਦਾ ਜਿਹੜਾ ਸਮਾਨ ਸੀਗਾ ਬਿਲਕੁਲ ਤਿਆਰ ਹੋ ਚੁੱਕਿਆ ਹੈਗਾ ਤੇ ਆਪਾਂ ਸਮਾਨ ਸਾਰਾ ਵਾਸ਼ ਕਰਤਾ, ਠੀਕ ਹੈ। ਤੇ ਲੱਗਿਆ ਹੁਣ ਆਪਾਂ ਗੇਅਰ ਫਿੱਟ ਕਰਨ।
ਗੇਅਰ ਫਿੱਟ ਕਰਨ ਵੇਲੇ ਜਿਹੜੇ ਬੈਰਿੰਗ ਵਗੈਰਾ ਆਪਾਂ ਨਵੇਂ ਪਾਏ ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਤੇ ਆਹ ਕਾਊਂਟਰ ਦਾ ਬੈਰਿੰਗ ਆਪਣਾ ਪੁਰਾਣਾ ਰੱਖਿਆ ਹੋਇਆ ਹੈਗਾ। ਤੇ ਲੱਗੇ ਜੀ ਫਿੱਟ ਕਰਨ। ਬਾਕੀ ਤੁਹਾਨੂੰ ਇੱਕ ਸ਼ਾਫਟ ਦਿਖਾਵਾਂ ਜਿਹੜੀ ਕਿ ਆਪਾਂ ਇਹਦੇ ਵਿੱਚ ਸੋਲਾਂ ਦੇ ਟਾਇਰਾਂ ਵਾਲੀ ਫਿੱਟ ਕੀਤੀ ਆ। ਉਹ ਆਪਣੀ ਆਹ ਮੇਨ ਸ਼ਾਫਟ ਹੁੰਦੀ ਆ, ਆਹ ਮੇਨ ਸ਼ਾਫਟ ਜਿਹੜੀ ਸੋਲਾਂ ਦੇ ਟਾਇਰ ਆਪਣੇ ਘੁਮਾਉਂਦੀ ਆ, ਇਹ ਫਿੱਟ ਕਰਨੀ ਪੈਂਦੀ ਤੇ ਨਾਲ ਆਪਣੀ ਆਹ ਗਰਾਰੀ ਚੱਲਦੀ ਇਹਦੀ, ਠੀਕ ਹੈ, ਜਿਹੜੀ ਕਿ ਸੋਲਾਂ ਦੇ ਟਾਇਰਾਂ ਦਾ ਸੈੱਟ ਹੁੰਦਾਗਾ। ਇਹ ਬਿਲਕੁਲ ਆਪਾਂ ਨੂੰ ਸਵਰਾਜ ਕੰਪਨੀ ਚੋਂ ਜੈਨੂਅਨ ਹਾਸਲ ਹੋਈ ਆ। ਆਹ ਪੈਕਿੰਗ ਦੇ ਵਿੱਚੋਂ ਗਰਾਰੀ ਕੱਢੀ ਆਪਾਂ, ਠੀਕ ਹੈ, ਤੇ ਟੌਪ ਸ਼ਾਫਟ ਆਪਾਂ ਨੂੰ ਆਹ ਪੈਕਿੰਗ ਦੇ ਵਿੱਚੋਂ ਹਾਸਲ ਹੋਈ ਹੈ, ਠੀਕ ਹੈ। ਕਰੋ ਚੈੱਕ। ਲੱਗਿਆ ਜੀ ਫਿੱਟ ਕਰਨ। ਬਾਕੀ ਆਪਣਾ ਸਮਾਨ ਆਪਣੇ ਕੋਲੇ ਜੈਨੂਅਨ ਸਵਰਾਜ ਦਾ ਓਰੀਜਨਲ ਪਾਵਾਂਗੇ, ਕੋਈ ਦੇਸੀ ਪਾਰਟ ਨਹੀਂ ਇਹਦੇ ਗੇਅਰ ਦੇ ਵਿੱਚ ਵੀ ਯੂਜ਼ ਹੋਊਗਾ। ਬਾਕੀ ਇਹਦੀ ਪੁਰਾਣੀ ਸ਼ਾਫਟ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਪੁਰਾਣੀ ਸ਼ਾਫਟ ਕਿਹੜੀ ਹੁੰਦੀ ਹੈ। ਆਹ ਆਪਣੀ ਪੁਰਾਣੀ ਸ਼ਾਫਟ ਆ ਗਈ, ਆਹ ਲਈ, ਆਹ ਲਈ। ਇਹ ਹੁਣ ਕੱਢ ਦਿਆਂਗੇ ਆਪਾਂ ਇਹਦੇ ਚੋਂ, ਠੀਕ ਹੈ। ਤੇ ਇਹਦੀ ਜਗ੍ਹਾ ਤੇ ਆਪਾਂ ਫਿਰ ਉਹ ਸ਼ਾਫਟ ਫਿੱਟ ਕਰ ਦਿਆਂਗੇ ਆਪਣੀ ਸੋਲਾਂ ਦੇ ਟਾਇਰਾਂ ਵਾਲੀ, ਠੀਕ ਹੈ। ਆਹ ਕਰੋ ਚੈੱਕ, ਆਹ ਸ਼ਾਫਟ ਇਹਦੀ, ਇਹਦੇ ਆਪਣੇ ਵੀਹ ਦੰਦੇ ਆ ਗਏ, ਉਹਦੇ ਆਪਣੇ ਆ ਜਾਂਦੇ ਇੱਕੀ ਦੰਦੇ, ਠੀਕ ਹੈ। ਬਾਕੀ ਤੁਸੀਂ ਕਿਆ ਚੈੱਕ ਆ ਲੱਗ ਗਿਣ ਕੇ ਚੈੱਕ ਕਰ ਲਿਓ। ਲਓ ਤੇ ਲੱਗਿਆ ਸੈਟਿੰਗ ਕਰਨ ਤੇ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਸੋ ਦੋਸਤੋ ਆਪਾਂ ਲੱਗੇ ਹਾਂ ਗੇਅਰ ਫਿੱਟ ਕਰਨ। ਗੇਅਰ ਦੇ ਵਿੱਚ ਆਪਣੀਆਂ ਗਰਾਰੀਆਂ ਬਿਲਕੁਲ ਓਕੇ ਸੀਗੀਆਂ ਤੇ ਆਹ ਗਰਾਰੀ ਤਾਂ ਬਦਲੀ ਆ ਕਿਉਂਕਿ ਬਾਈ ਨੇ ਜਿਹੜੇ ਟਾਇਰ ਆ ਚੌਦਾਂ ਤੋਂ ਬਾਅਦ ਪੰਦਰਾਂ ਦੇ ਵੀ ਕਰ ਸਕਦਾ ਤੇ ਸੋਲਾਂ ਦੇ ਵੀ ਕਰ ਸਕਦਾ, ਜਿਸ ਕਾਰਨ ਕਰਕੇ ਫਿਰ ਆਪਾਂ ਗਰਾਰੀ ਤੇ ਜਿਹੜੀ ਮੇਨ ਸ਼ਾਫਟ ਹੈ ਇਹਦੀ ਚੇਂਜ ਕੀਤੀ ਹੈ, ਠੀਕ ਹੈ। ਬੈਰਿੰਗ ਇਹਦੇ ਕਾਊਂਟਰ ਤੇ ਆਪਾਂ ਪੁਰਾਣੇ ਰੱਖਾਂਗੇ ਤੇ ਬਾਕੀ ਦੇਖਾਂਗੇ ਨਾਲ ਨਾਲ ਜਿਵੇਂ ਜਿਵੇਂ ਆਪਾਂ ਨੂੰ ਕੋਈ ਚੀਜ਼ ਦੀ ਲੋੜ ਪਈ ਤਾਂ ਜੋ ਫਿੱਟ ਹੋਈ ਤਾਂ ਜਿਹੜਾ ਪਾਰਟ ਨਾਲ ਨਾਲ ਆਪਾਂ ਨੂੰ ਪਾਉਣਾ ਪਿਆ ਤੇ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਠੀਕ ਹੈ। ਤੇ ਆਓ ਕਰਦੇ ਹਾਂ ਫਿੱਟ ਆਪਾਂ। ਤੇ ਪਾਰਟ ਆਪਣਾ ਓਕੇ ਦੀ ਰਿਪੋਰਟ ਕੀਤਾ ਪਿਆ, ਠੀਕ ਹੈ। ਕਰਦੇ ਹਾਂ ਫਿਟਿੰਗ। ਪਹਿਲਾ ਗੇਅਰ, ਫਿਰ ਬੁਸ਼, ਫਿਰ ਦੋ ਨੰਬਰ ਗੇਅਰ ਆਪਣਾ ਆ ਗਿਆ, ਫਿਰ ਆਪਣਾ ਆਊਗਾ ਤਿੰਨ ਨੰਬਰ ਗੇਅਰ, ਠੀਕ ਹੈ। ਫਿਰ ਬੁਸ਼ ਆਊਗਾ, ਫਿਰ ਆਪਣਾ ਸੀਐਮ ਗੇਅਰ ਆਊਗਾ।
ਲਓ ਜੀ, ਇਸ ਤਰ੍ਹਾਂ ਆਪਣੀ ਜਿਹੜੀ ਕਾਊਂਟਰ ਆ ਇਹ ਜੀ ਰਿਮੂਵ ਹੁੰਦੀ ਹੈ ਤੇ ਫਿਟਿੰਗ ਹੋ ਚੁੱਕੀ ਹੈ, ਠੀਕ ਹੈ। ਤੇ ਲੱਗਿਆ ਫਿੱਟ ਕਰ ਬਾਕੀ ਸਾਰਾ ਤੇ ਵਿਖਾਇਆ ਜਾਊਗਾ ਤੁਹਾਨੂੰ, ਠੀਕ ਹੈ। ਸੋ ਦੋਸਤੋ, ਆਪਣੀ ਕਾਊਂਟਰ ਫਿੱਟ ਹੋ ਗਈ ਤੇ ਇੱਧਰ ਆਪਣੀ ਸ਼ਾਰਟ ਕਾਊਂਟਰ ਵੀ ਫਿੱਟ ਹੋ ਗਈ, ਜਿਹੜੀ ਕਿ ਆਪਣੇ ਗੇਅਰ ਨੂੰ ਰਿਵਰਸ ਜਾਂ ਗੇਅਰਾਂ ਦੇ ਵਿੱਚ ਘੁਮਾਉਣ ਦਾ ਕੰਮ ਕਰਦੀ ਹੈ। ਇੱਕ ਮੈਂ ਤੁਹਾਨੂੰ ਪਤਾ ਪਹਿਲਾਂ ਵੀਡੀਓ ਪਾਈ ਸੀ ਆਪਣੇ ਇੰਸਟਾ ਤੇ, ਹੁਣ ਤੁਹਾਨੂੰ YouTube ਤੇ ਉਹਦੇ ਨਾਲ ਵਿਸਥਾਰ ਨਾਲ ਜਾਣਕਾਰੀ ਦਿੰਨਾ। ਆ ਜਿਹੜਾ ਗੇਅਰ ਖੁੱਲਿਆ ਪਿਆ ਇੱਧਰ ਆਵੇ, ਆਹ ਦੇਖੋ, ਆਹ ਸ਼ਾਫਟ ਸੀਗੀ ਜਿਹੜੀ ਉਹ ਮੈਂ ਤੁਹਾਨੂੰ ਉਹਤੇ ਗੱਲ ਕਰਦਾ ਸੀ, ਆਹ ਪਈ ਸ਼ਾਫਟ। ਹੁਣ ਇਹ ਬਾਈ ਨੇ ਜਿਹੜਾ ਯਾਰ ਇਹ ਟਰੈਕਟਰ ਦੇ ਵਿੱਚ ਰਿਵਰਸ ਪੀਟੀਓ ਕਰਾਇਆਗਾ, ਕਰਨ ਲੱਗਿਆ ਗੇਅਰ ਦੇ ਬੈਰਿੰਗ ਹੀ ਹੈ ਨਹੀਂ ਸੀਗਾ ਇਹਦੇ ਵਿੱਚ। ਆਓ ਦਿਖਾਵਾਂ ਤੁਹਾਨੂੰ, ਆਹ ਦੇਖੋ, ਆਹ ਸ਼ਾਫਟ ਸੀਗੀ। ਹੁਣ ਪਤਾ ਨਹੀਂ ਗਾਂਹ ਵਾਲਾ ਵੀ ਪਤਾ ਨਹੀਂ ਬੈਰਿੰਗ ਹੈਗਾ ਕਿ ਨਹੀਂ ਹੈਗਾ, ਉਹ ਤਾਂ ਕੱਢ ਕੇ ਪਤਾ ਲੱਗੂਗਾ ਇੱਥੋਂ ਵਾਲਾ, ਪਰ ਲੇਕਿਨ ਆਹ ਵਾਲਾ ਬੈਰਿੰਗ ਹੀ ਹੈ ਨਹੀਂ ਇਹਦੇ। ਆਹ ਦੇਖੋ, ਜੰਗਾਲ ਉਵੇਂ ਸ਼ਾਫਟ ਦੇ ਵਿੱਚ ਬਣੀ ਪਈ ਹੈ। ਆਹ ਦੇਖੋ, ਜੇ ਬੈਰਿੰਗ ਹੁੰਦਾ ਤਾਂ ਇਹਨੇ ਚਿੱਟਾ ਨਿਕਲਿਆ ਹੋਣਾ ਸੀਗਾ, ਠੀਕ ਹੈ, ਘੁੰਮ ਕੇ। ਆਹ ਦੇਖੋ, ਇੱਥੇ ਬੈਰਿੰਗ ਹੀ ਨਹੀਂ ਨਿਕਲਿਆ ਇਹਦਾ। ਨੰਬਰ ਦੋ ਤੇ ਇੱਕ ਗਲਤੀ ਕੀਤੀ ਆ, ਸਪੇਸਰ ਚੜਿਆ ਹੁੰਦਾ ਇੱਥੇ, ਆਹ ਦੇਖੋ, ਜਿਹੜਾ ਕਿ ਆਪਣਾ ਪੀਟੀਓ ਗੇਅਰ ਨੂੰ ਜਿਹੜਾ ਸੈਂਟਰ ਕਰਕੇ ਰੱਖਦਾ ਦੰਦਿਆਂ ਤੋਂ ਦੰਦਿਆਂ ਦੇ ਵਿੱਚ, ਵੀ ਚੜਨ ਦੇ ਵਿੱਚ ਸੌਖੇ ਰਹਿਣ ਤੇ ਪਲੇ ਨਾ ਪਵੇ ਇੱਥੇ ਕਪਲਰ ਦੇ ਵਿੱਚ, ਉਹ ਵੀ ਇਹਦੇ ਵਿੱਚ ਹੈ ਨਹੀਂ ਸੀਗਾ, ਠੀਕ ਹੈ। ਹੁਣ ਆਹ ਦੇਖੋ, ਆਹ ਸ਼ਾਫਟ ਆ ਮੇਰੇ ਕੋਲ ਜਿਹੜਾ ਮੈਂ ਗੇਅਰ ਬੰਨੀ ਨੇ, ਇਹਦੇ ਵਿੱਚ ਆ ਬੁਸ਼ ਚੜਿਆ ਹੋਇਆ, ਆਹ ਬੁਸ਼ ਵੀ ਹੈ ਨਹੀਂ ਉਹਦੇ 'ਚ, ਬੈਰਿੰਗ ਵੀ ਹੈ ਨਹੀਂ, ਤੇ ਫਿਰ ਇਹ ਗੇਅਰ ਕਿੱਥੋਂ ਚੱਲੂਗਾ? ਇਸ ਕਾਰਨ ਕਰਕੇ ਜੇ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਹੁੰਦਾ, ਤੁਸੀਂ ਪੁੱਛ ਕੇ ਉਸ ਚੀਜ਼ ਨੂੰ ਫਿੱਟ ਕਰ ਲਿਆ ਕਰੋ। ਕਿਉਂ ਨਹੀਂ ਪਤਾ ਲੱਗਦਾ, ਤੁਸੀਂ ਸਾਡੀਆਂ ਵੀਡੀਓ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਅਸੀਂ ਹਰ ਚੀਜ਼ ਦੇ ਵੀਡੀਓ ਦੇ ਵਿੱਚ ਤੁਹਾਨੂੰ ਫਿਟਿੰਗ ਦਿਖਾਉਂਦੇ ਰਹਿੰਦੇ ਹਾਂ, ਹਨਾ। ਜਦੋਂ ਵੀ ਆ ਸ਼ਾਫਟ ਫਿੱਟ ਹੋਊਗੀ, ਆਹ ਤਾਂ ਦਿਖਾਵਾਂ ਤੁਹਾਨੂੰ, ਇੱਥੇ ਇੱਕ ਬੈਰਿੰਗ ਆ ਲੱਗਦਾ, ਆ ਦੇਖੋ ਰੋਲਰ ਬੈਰਿੰਗ ਇੱਥੇ ਲੱਗਿਆ ਹੋਇਆ ਹੈਗਾ, ਜਿਹਦਾ ਕਿ ਨੰਬਰ ਆਪਣਾ ਹੁੰਦਾ ਪੈਂਤੀ ਵੀਹ, ਠੀਕ ਹੈ, ਪੈਂਤੀ ਵੀਹ ਬੈਰਿੰਗ ਹੁੰਦਾਗਾ। ਉਸ ਤੋਂ ਬਾਅਦ ਆਪਣਾ ਆਹ ਵਾਲਾ ਮੇਨ ਬੈਰਿੰਗ ਲੱਗਦਾਗਾ, ਠੀਕ ਹੈ। ਇਹ ਬੈਰਿੰਗ ਆਪਣਾ ਆਹ ਜਗ੍ਹਾ ਤੇ ਚੜਿਆ ਹੁੰਦਾਗਾ ਐਦਾਂ, ਠੀਕ ਹੈ, ਲਿਆ ਗਰੀਸ, ਕਿਉਂਕਿ ਇਹ ਬੈਰਿੰਗ ਨਾ ਹੋਣ ਦੀ ਵਜ੍ਹਾ ਵੀ ਤੁਹਾਡਾ ਪੀਟੀਓ ਗੇਅਰ ਖਰਾਬ ਹੋ ਜਾਂਦਾ। ਹੁਣ ਹੋ ਸਕਦਾ ਟਰੈਕਟਰ ਦਾ ਪੀਟੀਓ ਗੇਅਰ ਹੀ ਦੋ ਤਿੰਨ ਵਾਰੀ ਖੋਲਿਆ ਹੋਊਗਾ ਅਗਲਿਆਂ ਨੇ, ਹਨਾ, ਠੀਕ ਹੈ, ਇਹ ਇਹੀ ਕਾਰਨ ਸੀ ਉਹਦਾ। ਆਹ ਬੁਸ਼ ਵੀ ਹੈ ਨਹੀਂ ਸੀ ਜਿਹੜਾ ਕਿ ਇਹਨੂੰ ਸੈਂਟਰ ਰੱਖਦਾ, ਇਹ ਵੀ ਉਹਦੇ ਵਿੱਚ ਹੈ ਨਹੀਂ ਗਾ। ਲਓ, ਇਸ ਤਰ੍ਹਾਂ ਫਿਟਿੰਗ ਕਰਨ ਵੇਲੇ ਹਰ ਚੀਜ਼ ਦਾ ਧਿਆਨ ਰੱਖਿਆ ਜਾਂਦਾ, ਫੇਰ ਜਾ ਕੇ ਆਪਣੀ ਪ੍ਰੋਪਰ ਫਿਟਿੰਗ ਹੁੰਦੀ ਆ, ਨਹੀਂ ਤਾਂ ਤੁਹਾਡੀ ਫਿਟਿੰਗ ਬੇਕਾਰ ਆ ਕੀਤੀ ਹੋਈ, ਠੀਕ ਹੈ। ਹੁਣ ਇਸ ਤੋਂ ਬਾਅਦ ਸਪੇਸਰ ਪੈਣਗੇ, ਗਰਾਰੀ ਪਊਗੀ, ਠੀਕ ਹੈ। ਗਰਾਰੀ ਵੀ ਦੱਸ ਕੇ ਜਾਣਾ ਕਿਵੇਂ ਪੈਣੀ ਹੈ। ਆਪਣਾ ਦੋ ਸਪੇਸਰ ਪੈਣੇ ਅਗਲੇ ਪਾਸੇ, ਆਹ ਦੇਖੋ, ਤੇ ਗਰਾਰੀ ਆਪਣੀ ਆਹ ਵਾਲੀ ਹੈ ਪੰਜ ਸੌ ਚਾਲੀ ਵਾਲੀ। ਇਹਦਾ ਜਿਹੜਾ ਵਧਮਾ ਪਾਸਾ ਹੁੰਦਾ, ਇੱਕ ਪਾਸੇ ਵਧਮਾ ਪਾਸਾ ਹੁੰਦਾ, ਇੱਕ ਪਾਸੇ ਛੋਟਾ ਪਾਸਾ ਹੁੰਦਾ। ਜਿਹੜਾ ਵਧਮਾ ਪਾਸਾ ਹੁੰਦਾ ਇਹ ਆਪਣਾ ਕਲੱਚ ਪਲੇਟ ਵਾਲੀ ਸਾਈਡ ਹੋਣਾ ਚਾਹੀਦਾ ਗਾ, ਤੇ ਇਹ ਇਹ ਗਰਾਰੀ ਇਦਾਂ ਪੈਣੀ ਹੈ ਹਨਾ। ਇਸ ਤੋਂ ਅੱਗੇ ਆਪਣਾ ਜਿਹੜਾ ਸਪੇਸਰ ਪੈਣਾ ਆਹ ਵਾਲਾ, ਜਿਹੜਾ ਕਿ ਆਪਣਾ ਪਲੇ ਜਿਹੜੀ ਰੋਕਦਾ ਇਹਦੇ ਵਿੱਚ। ਇੱਕ ਸਪੇਸਰ ਇਹਦੇ ਵਿੱਚ ਖਰਾਬ, ਉਹ ਨਵਾਂ ਪਾਵਾਂਗੇ। ਹੋ ਸਕਦਾ ਦੋਨੇ ਨਵੇਂ ਪਾ ਦਈਏ ਆਪਾਂ, ਕਿਉਂਕਿ ਦੂਜਾ ਵੀ ਖਰਾਬ ਹੀ ਹੈ। ਦੋਨੇ ਨਵੇਂ ਪਾਉਂਦੇ ਸਪੇਸਰ, ਫਿਰ ਆਪਾਂ ਇਸ ਤੋਂ ਬਾਅਦ ਗਰਾਰੀ ਦੀ ਫਿਟਿੰਗ ਕਰਦੇ, ਠੀਕ ਹੈ। ਬਾਕੀ ਸਪੇਸਰ ਕਿਉਂ ਨਵਾਂ ਪਾ ਰਹੇ ਹਾਂ ਇਹਦੇ ਵਿੱਚ? ਆ ਦੇਖੋ ਕੱਟਿਆ ਹੋਇਆ ਸਪੇਸਰ। ਜੇ ਮੰਨ ਲਓ ਇਹਦੇ ਵਿੱਚ ਆਪਾਂ ਸਪੇਸਰ ਪੁਰਾਣਾ ਪਾਤਾ ਤੇ ਆਹ ਜਿਹੜੀ ਪਲੇ ਸ਼ੋ ਕਰੂਗੀ ਗਰਾਰੀ, ਠੀਕ ਹੈ। ਆਹ ਦੇਖੋ ਇਹ ਵੀ ਨਵੀਂ ਪਾ ਰਹੇ ਹਾਂ ਆਪਾਂ ਹਲੇ। ਆਓ ਕਰਦੇ ਹਾਂ ਫਿੱਟ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਲਿਆ ਵੀ ਸਪੇਸਰ ਨਵੀਂ। ਇਹਦੇ ਵਿੱਚ ਦੋਸਤੋ ਜਿਹੜੇ ਬੈਰਿੰਗ ਆਪਣੇ ਨਵੇਂ ਯੂਜ਼ ਕਰ ਰਹੇ ਹਾਂ। ਬਾਕੀ ਦੋ ਮਿੰਟ ਦੱਸਦਾ ਤੁਹਾਨੂੰ ਕਿਉਂ ਇਹ ਬੈਰਿੰਗ ਗਰਮ ਕਰਕੇ ਇੱਥੇ ਪਾਉਣਾ ਪੈਂਦਾ ਆਪਾਂ ਨੂੰ। ਆ ਦੇਖੋ ਬੈਰਿੰਗ ਕਿਸੇ ਪਾਸੋਂ ਨੀਲਾ ਨਹੀਂ ਹੋਇਆ, ਆ ਦਿਖਾ ਨੇੜੇ ਕਰਕੇ। ਸਿਰਫ ਹਲਕੀ ਜਿਹੀ ਹੀਟ ਦਿੱਤੀ ਆਪਾਂ ਨੂੰ, ਜਿਹੜਾ ਕਿ ਆਪਣਾ ਆਰਾਮ ਨਾਲ ਆਪਣਾ ਬੈਠ ਸਕੇ, ਠੀਕ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਇਹਦਾ ਗਰਮ ਕਰਕੇ ਬਹਾਉਣ ਦਾ ਕਾਰਨ ਵੀ ਸੁਣ ਲਓ ਕਿਉਂ ਹੈ, ਕਿਉਂਕਿ ਜਿਹੜਾ ਇਹ ਮੇਨ ਸ਼ਾਫਟ ਹੁੰਦੀ ਆਪਣੀ, ਹੈਲੋ ਸ਼ਾਫਟ ਕਹਿੰਦੇ ਆਪਾਂ। ਸਪੋਜ਼ ਕਰੋ ਜਦੋਂ ਇਸ ਨੂੰ ਤੁਸੀਂ ਟਾਈਟ ਠੋਕਦੇ ਹੋ ਆਪਣੀ ਸੀਟ ਦੇ ਉੱਪਰ, ਤਾਂ ਹੁੰਦਾ ਕੀ ਹੈ, ਇੱਥੇ ਆਪਣੀ ਆਹ ਸੀਟ ਤੇ ਸੀਲ ਚੱਲਣੀ ਹੁੰਦੀ ਹੈ। ਤੇ ਜਦੋਂ ਤੁਸੀਂ ਬੈਰਿੰਗ ਨੂੰ ਟਾਈਟ ਠੋਕੋਗੇ ਤਾਂ ਇਸ ਜਿਹੜੀ ਸੀਲ ਵਾਲੇ ਸਾਈਜ਼ ਦੇ ਉੱਪਰ ਸਕ੍ਰੈਚ ਪੈ ਜਾਂਦੇ ਆ, ਜਿਸ ਕਾਰਨ ਕਰਕੇ ਕਿ ਤੁਹਾਡੀ ਮੇਨ ਸੀਲ, ਗੇਅਰ ਵਾਲੀ ਸੀਲ ਲੀਕ ਕਰਨੋਂ ਨਹੀਂ ਹਟਦੀ ਸਵਰਾਜ ਟਰੈਕਟਰ ਦੀ। ਇਸੇ ਕਾਰਨ ਕਰਕੇ ਜਿਹੜੇ ਬੈਰਿੰਗ ਆ ਜ਼ਿਆਦਾਤਰ ਅਸੀਂ ਆਲ ਟਰੈਕਟਰ ਤੇ ਜਿਹੜਾ ਓਵਰਹੀਟ ਕਰਕੇ ਜਿਹੜੇ ਫਿੱਟ ਕਰਦੇ ਆ, ਤਾਂ ਜੋ ਜਿਹੜਾ ਕੋਈ ਪ੍ਰੋਬਲਮ ਨਾ ਆ ਆਵੇ ਹਨਾ, ਤੇ ਵਧੀਆ ਢੰਗ ਨਾਲ ਅਗਲੇ ਦਾ ਕੰਮ ਹੋ ਜੇ। ਬਾਕੀ ਇਹਦੇ ਵਿੱਚ ਬੈਰਿੰਗ ਆ ਜਿਹੜੇ ਦੋਨੇ ਨਵੇਂ ਪਾਏ ਆ, ਕਿਉਂਕਿ ਇਹਦੇ ਬੈਰਿੰਗ ਜਿਹੜੇ ਥੋੜੇ ਥੋੜੇ ਦਾਗੀ ਸੀਗੇ, ਜਿਸ ਕਾਰਨ ਕਰਕੇ ਆਪਾਂ ਨਵੇਂ ਪਾਏ, ਠੀਕ ਹੈ। ਹੋਈ ਜਾਂਦੀ ਹੈ ਫਿਟਿੰਗ। ਬਾਕੀ ਇਹਦੇ ਵਿੱਚ ਜਿਹੜੀਆਂ ਸੀਲਾਂ ਵਰਤ ਰਹੇ ਆ, ਠੀਕ ਹੈ, ਉਹ ਵੀ ਜੈਨੂਅਨ ਸਵਰਾਜ ਦੀ ਆ। ਦਿਖਾਉਣਾ ਤੁਹਾਨੂੰ ਜਿਹੜੀਆਂ ਸੀਲਾਂ ਇਹਦੇ ਵਿੱਚ ਜੈਨੂਅਨ ਜਿਹੜੀਆਂ ਸਵਰਾਜ ਦੀ ਪੈਕਿੰਗ ਦੇ ਵਿੱਚੋਂ ਆਪਾਂ ਨੂੰ ਹਾਸਲ ਹੁੰਦੀਆਂ, ਉਹੀ ਯੂਜ਼ ਕਰਾਂਗੇ। ਕੋਈ ਸੁਪਰ ਕੰਪਨੀ ਦੀ ਯੂਜ਼ ਕਰਨੀ ਆਪਾਂ, ਕੋਈ ਵੀ ਲੋਕਲ ਬ੍ਰਾਂਡ ਦੀ ਨਹੀਂ, ਠੀਕ ਹੈ। ਜਿਹੜੀ ਕੰਪਨੀ ਆਪਣੇ ਟਰੈਕਟਰਾਂ ਦੇ ਵਿੱਚ ਨਾਲ ਦਿੰਦੀ ਹੈ ਸੀਲ, ਉਹੀ ਆਪਾਂ ਯੂਜ਼ ਕਰ ਰਹੇ ਹਾਂ, ਠੀਕ ਹੈ। ਤੇ ਕਰਦੇ ਹਾਂ ਫਿਟਿੰਗ ਆਪਾਂ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ।